ਭਾਵੇਂ ਤੱਤੇ ਥੰਨ ਹੋਣ ਲਾਲੋ ਲਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ, ਸੇਵਕਾਂ ਨੂੰ ਰਾਮ ਲੈਂਦਾ ਹੈ ਬਚਾਲ ਜੀ।
ਮਾਰਦੇ ਨੇ ਜਿਹੜੇ ਉਹੀ ਮਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਲੱਥ ਨਾ ਦਰੋਪਤੀ ਦੇ ਸੱਕੇ ਚੀਰ ਜੀ, ਹਾਰ ਹੰਬ ਬਹਿ ਕੇ ਜ਼ਾਲਮੇ ਅਖੀਰ ਜੀ, ਹਾਂ ਹਾਰ ਹੰਬ ਬਹਿ ਕੇ ਜ਼ਾਲਮੇ ਅਖੀਰ ਜੀ।
ਜਿੱਤੇ ਹੋਏ ਵੈਰੀ ਵੇਖੇ ਹਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਜਿੱਤਿਆ ਪਰੇ ਚ ਲਾਲੋ ਥਾਪੀ ਮਾਰ ਕੇ, ਜ਼ੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ। ਜਿੱਤਿਆ ਪਰੇ ਚ ਲਾਲੋ ਥਾਪੀ ਮਾਰ ਕੇ, ਜ਼ੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ, ਜ਼ੋਰ ਵਾਲਾ ਚੱਲਿਆ ਹੈ ਭਾਗੋ ਹਾਰ ਕੇ।
ਓ ਕੋਦਰੇ ਸੁੱਕੇ ਚ ਦੁੱਧ ਭਰ ਜਾਂਦੇ ਨੇ, ਕੋਦਰੇ ਸੁੱਕੇ ਚ ਦੁੱਧ ਭਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਮੂਸਣ ਵੱਡੇ ਨੂੰ ਵੇਖ ਮਿਲੀ ਜ਼ਿੰਦਗੀ, ਸਿਰ ਤੜ ਜੋੜ ਦਿੱਤਾ ਬਖਸ਼ੰਦਗੀ, ਸਿਰ ਤੜ ਜੋੜ ਦਿੱਤਾ ਬਖਸ਼ੰਦਗੀ।
ਮੂਸਣ ਪ੍ਰੇਮ ਦਾ ਲਵਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਪੱਕਿਆਂ ਦੇ ਭਾਇਆ ਵਕਤ ਠਿੱਲਿਆ, ਰਸਤੇ ਪ੍ਰੇਮ ਵਿੱਚੋਂ ਰੱਬ ਮਿਲਿਆ, ਹਾਂ ਰਸਤੇ ਪ੍ਰੇਮ ਵਿੱਚੋਂ ਰੱਬ ਮਿਲਿਆ।
ਭਾਵੇਂ ਲੱਖੂ ਆਖੇ ਆਵੇ ਠਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਇੱਕ ਪੁੱਤ ਬਾਝੋਂ ਜੱਗੋਂ ਚੱਲੀ ਸੱਖਣੀ, ਸੱਤ ਪੁੱਤ ਲੈ ਗਈ ਗੁਰਾਂ ਤੋਂ ਸੁਲੱਖਣੀ। ਇੱਕ ਪੁੱਤ ਬਾਝੋਂ ਜੱਗੋਂ ਚੱਲੀ ਸੱਖਣੀ, ਸੱਤ ਪੁੱਤ ਲੈ ਗਈ ਗੁਰਾਂ ਤੋਂ ਸੁਲੱਖਣੀ, ਸੱਤ ਪੁੱਤ ਲੈ ਗਈ ਗੁਰਾਂ ਤੋਂ ਸੁਲੱਖਣੀ।
ਇਹ ਕਿਹਦਾ ਗੁਰੂ ਜੀ ਸਾਦਾ ਕਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ। ਇਹ ਕਿਹਦਾ ਗੁਰੂ ਜੀ ਸਾਦਾ ਕਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਓ ਬਾਬਾ ਬਿਧੀ ਚੰਦ ਨਾ ਪੱਠੀ ਨੇ ਸਾੜਿਆ, ਜਿੰਨੇ ਪਾਪੀ ਮਿਰਜੇ ਦਾ ਪੋਲ ਪਾੜਿਆ, ਜਿੰਨੇ ਪਾਪੀ ਮਿਰਜੇ ਦਾ ਪੋਲ ਪਾੜਿਆ।
ਲੈ ਕੇ ਦਿਸ਼ਾਲੇ ਸਿੱਖ ਘਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਇਹ ਜੀ ਮੱਖਣ ਦਾ ਬੇੜਾ ਬੇਸਹਾਰਾ ਤਾਰਿਆ, ਮੋਢੇ ਵਿੱਚ ਕਿੱਲ ਚੁਬੇ ਬੇਸ਼ੁਮਾਰਿਆ, ਮੋਢੇ ਵਿੱਚ ਕਿੱਲ ਚੁਬੇ ਬੇਸ਼ੁਮਾਰਿਆ।
ਨਾਵੇਂ ਗੁਰੂ ਪਹੁੰਚ ਲਾ ਕੇ ਪਾਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਇਹ ਜੀ ਅੱਗ 'ਚ ਤਪਾ ਕੇ ਠੋਕਦੇ ਬਰੰਜੀਆਂ, ਅੱਖੀਆਂ ਨ ਨੂਰ ਵੱਲੋਂ ਹੋਈਆਂ ਵੰਜੀਆਂ, ਅੱਖੀਆਂ ਨ ਨੂਰ ਵੱਲੋਂ ਹੋਈਆਂ ਵੰਜੀਆਂ।
ਪੈਰਾਂ ਵਿੱਚ ਕਿੱਲ ਗੁਰੂ, ਪੈਰਾਂ ਵਿੱਚ ਕਿੱਲ ਗੁਰੂ, ਪੈਰਾਂ ਵਿੱਚ ਕਿੱਲ ਗੁਰੂ ਜਰ ਜਾਂਦੇ ਨੇ, ਪੈਰਾਂ ਵਿੱਚ ਕਿੱਲ ਗੁਰੂ ਜਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।
ਆਓ ਰੱਖ ਕੇ ਭਰੋਸਾ ਜਿਸ ਨੇ ਧਿਆ ਲਿਆ, ਧੰਨੇ ਵਾਂਗ ਕੰਮ ਰੱਬ ਤੋਂ ਕਰਾ ਲਿਆ। ਰੱਖ ਕੇ ਭਰੋਸਾ ਜਿਨ੍ਹਾਂ ਨੇ ਧਿਆ ਲਿਆ, ਧੰਨੇ ਵਾਂਗ ਕੰਮ ਰੱਬ ਤੋਂ ਕਰਾ ਲਿਆ, ਧੰਨੇ ਵਾਂਗ ਕੰਮ ਰੱਬ ਤੋਂ ਕਰਾ ਲਿਆ।
ਓ ਬੈਂਕਾਂ ਸਿਰ ਚਰਨੀ ਜੋ ਧਾਰ ਜਾਂਦੇ ਨੇ, ਬੈਂਕਾਂ ਸਿਰ ਚਰਨੀ ਜੋ ਧਰ ਜਾਂਦੇ ਨੇ, ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ,
ਰੱਖਦੇ ਭਰੋਸਾ ਜਿਹੜੇ ਤਰ ਜਾਂਦੇ ਨੇ।